ਯੁੱਧ ਨਸ਼ਾ ਵਿਰੁੱਧ ਮੁਹਿੰਮ ਤਹਿਤ ਐਮਐਲਏ ਹਲਕਾ ਦੱਖਣੀ ਡਾਕਟਰ ਇੰਦਰਬੀਰ ਸਿੰਘ ਨਿੱਝਰ ਵੱਲੋਂ ਆਪਣੇ ਹਲਕਾ ਦਫ਼ਤਰ ਵਿੱਚ ਮੀਟਿੰਗ ਕੀਤੀ ਗਈ, ਜਿਸ ਵਿੱਚ ਆਮ ਆਦਮੀ ਪਾਰਟੀ ਦੇ ਦਰਜਾ ਬਦਰਜਾ ਅਹੁਦੇਦਾਰ ਪਹੁੰਚੇ। ਇਸ ਮੌਕੇ ਏਸੀਪੀ ਸਾਊਥ ਪ੍ਰਵੇਸ਼ ਚੋਪੜਾ ਤੇ ਉਹਨਾਂ ਦੀ ਟੀਮ ਵੀ ਪਹੁੰਚੀ ਅਤੇ ਏਸੀਪੀ ਪ੍ਰਵੇਸ਼ ਚੋਪੜਾ ਨੇ ਦੱਸਿਆ ਕਿ ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਹਲਕਾ ਦੱਖਣੀ ਦੇ ਖੇਤਰ ਵਿੱਚ ਨਸ਼ਿਆਂ ਤੇ ਕਾਫੀ ਹੱਦ ਤੱਕ ਕੰਟਰੋਲ ਕਰ ਲਿਆ ਗਿਆ ਹੈ। ਨਸ਼ਾ ਵੇਚਣ ਵਾਲਿਆਂ ਤੇ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹ ਭੇਜਿਆ ਗਿਆ ਹੈ ਅਤੇ ਜਿਹੜੇ ਨਸ਼ਾ ਕਰਨ ਵਾਲੇ ਹਨ, ਉਹਨਾਂ ਨੂੰ ਇਲਾਜ ਲਈ ਹਸਪਤਾਲ ਦਾਖਲ ਕਰਵਾਇਆ ਗਿਆ ਹੈ। ਇਸ ਮੌਕੇ ਹਲਕਾ ਵਿਧਾਇਕ ਡਾਕਟਰ ਇੰਦਰਬੀਰ ਸਿੰਘ ਨਿੱਝਰ ਨੇ ਕਿਹਾ ਕਿ ਨਸ਼ੇ ਦੇ ਜੜ੍ਹੋਂ ਖਾਤਮੇ ਦੇ ਲਈ ਆਮ ਨਾਗਰਿਕਾਂ ਨੂੰ ਪੁਲਿਸ ਪ੍ਰਸ਼ਾਸਨ ਦਾ ਸਾਥ ਦੇਣਾ ਚਾਹੀਦਾ ਹੈ, ਤਾਂ ਜੋ ਨਸ਼ਿਆਂ ਦਾ ਪੂਰਨ ਤੌਰ ਤੇ ਖਾਤਮਾ ਕੀਤਾ ਜਾ ਸਕੇ। ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਵੱਲੋਂ ਨਸ਼ੇ ਤੇ ਕਾਫੀ ਕੰਟਰੋਲ ਕੀਤਾ ਗਿਆ ਹੈ ਅਤੇ ਹੁਣ ਨਸ਼ਾ ਵੇਚਣ ਵਾਲੇ ਪੰਜਾਬ ਪੁਲਿਸ ਦੀ ਨਸ਼ਿਆਂ ਖਿਲਾਫ ਅਪਣਾਈ ਜ਼ੀਰੋ ਟਾਲਰੈਂਸ ਪਾਲਿਸੀ ਕਾਰਨ ਆਪਣੇ ਘਰ ਵੇਚ ਕੇ ਹਲਕਾ ਦੱਖਣੀ ਦੇ ਖੇਤਰ ਨੂੰ ਛੱਡ ਕੇ ਜਾ ਚੁੱਕੇ ਹਨ।
ਮੁੱਖ ਦਫ਼ਤਰ ਵਿਖੇ ਤੁਹਾਡੇ ਵੱਲੋਂ ਮੀਟਿੰਗ ਵੀ ਕੀਤੀ ਗਈ ਹੈ ਤੇ ਯੁੱਧ ਨਸ਼ੇ ਵਿਰੁੱਧ ਦੇ ਖਿਲਾਫ ਮਾਨ ਸਾਹਿਬ ਵੱਲੋਂ ਜਿਹੜਾ ਇਹ ਮੁਹਿੰਮ ਛੇੜੀ ਗਈ ਹੈ, ਉਹਦੇ ਤਹਿਤ ਤੁਹਾਡੇ ਏਰੀਏ ਦੇ ਵਿੱਚੋਂ ਨਸ਼ਾ ਖਤਮ ਹੋ ਰਿਹਾ ਹੈ ਤੇ ਲੋਕ ਆਪਣੇ ਆਪਣੇ ਖੇਤਰ ਦੇ ਵਿੱਚ ਜਿਹੜੇ ਉਹ ਨਸ਼ਾ ਵੇਚਦੇ ਸੀ, ਉਹ ਉਸ ਖੇਤਰ ਤੋਂ ਦੂਰ ਹੋ ਰਹੇ ਨੇ। ਕੀ ਕਹਿਣਾ ਚਾਹੁੰਦੇ?
ਹਾਂ, ਸਤਿ ਸ਼੍ਰੀ ਅਕਾਲ, ਨਮਸਕਾਰ। ਸੋ ਇਹ ਗੱਲ ਸੱਚ ਹੈ ਕਿ ਅਸੀਂ ਅੱਜ ਮੀਟਿੰਗ ਕੀਤੀ ਸੀ ਬੀਡੀਐਸ ਕਮੇਟੀ ਦੀ, ਜਿਹੜੀ ਕਿ ਡਿਫੈਂਸ ਕਮੇਟੀ ਬਣਾਈ ਹੈ, ਹਰ ਇੱਕ ਹਰ ਇੱਕ ਹਲਕੇ 'ਚ ਬਣੀ ਹੈ। ਸੋ ਸਾਡੇ ਬਹੁਤ ਸਾਰੇ ਵਲੰਟੀਅਰ ਇਕੱਠੇ ਹੋਏ ਸੀ ਇੱਥੇ ਔਰ ਉੱਥੇ ਫਿਰ ਡਿਸਕਸ਼ਨ ਚੱਲ ਰਹੀ ਸੀ ਇਸ ਗੱਲ ਤੇ, ਤੇ ਸਾਡੇ ਹਲਕੇ ਦੇ ਏਸੀਪੀ ਸਾਹਿਬ ਵੀ ਆਏ ਸੀਗੇ, ਐਸਐਚਓ ਸਾਹਿਬ ਵੀ ਆਏ ਸੀਗੇ। ਤੇ ਉੱਥੇ ਜਦੋਂ ਇਹ ਗੱਲ ਅ, ਤੁਰੀ ਹੈ ਕਿ ਅ, ਨਸ਼ੇ ਦੇ ਕੀ ਅੱਜ ਕੱਲ੍ਹ ਸਿਚੁਏਸ਼ਨ ਕੀ ਹੈ, ਤੇ ਸਾਰੇ ਵਲੰਟੀਅਰਸ ਨੇ ਇਕਜੁੱਟ ਹੋ ਕੇ ਇਹ ਗੱਲ ਦੱਸੀ ਹੈ। ਸਾਡੇ ਅਫਸਰ ਸਾਹਿਬਾਨ ਨੇ ਵੀ ਇਹ ਗੱਲ ਦੱਸੀ ਹੈ ਕਿ ਨਸ਼ਾ ਅੱਗੇ ਨਾਲੋਂ ਬਹੁਤ ਘਟ ਰਿਹਾ ਹੈ, ਜਿਹੜੇ ਨਸ਼ਾ ਵੇਚਦੇ ਨੇ ਉਹ ਬਹੁਤ ਘਟ ਰਹੇ ਨੇ। ਔਰ ਵਲੰਟੀਅਰਸ ਨੇ ਇਹ ਗੱਲ ਦੱਸੀ ਕਿ ਜਿਹੜੇ ਨਸ਼ਾ ਵੇਚਦੇ ਸੀਗੇ, ਉਹਨਾਂ ਨੂੰ ਇਸ ਹਲਕੇ 'ਚ ਘੱਟੋ ਘੱਟ ਕੰਮ ਕਰਨਾ ਔਖਾ ਹੋ ਰਿਹਾ ਔਰ ਉਹ ਛੱਡ ਕੇ ਜਾ ਰਹੇ ਨੇ। ਸੋ ਘੱਟੋ ਘੱਟ ਵੀਹ ਇਹੋ ਜਿਹੇ ਅ, ਹੈਗੇ ਨੇ ਪਰਿਵਾਰ ਕਹਿ ਲਓ ਜਾਂ ਲੋਕ ਕਹਿ ਲਓ, ਜਿਹੜੇ ਇਸ ਧੰਦੇ 'ਚ ਲੱਗੇ ਹੋਏ ਸੀਗੇ, ਉਹ ਅੱਜ ਕੱਲ੍ਹ ਨਜ਼ਰ ਨਹੀਂ ਆਉਂਦੇ, ਉਹ ਛੱਡ ਕੇ ਚਲੇ ਗਏ ਨੇ, ਕਿਤੇ ਹੋਰ ਜਾ ਵਸੇ ਹੋਣਗੇ। ਔਰ ਮੈਨੂੰ ਆਸ ਹੈ ਕਿ ਦੂਜੀ ਜਗ੍ਹਾ ਜਾ ਕੇ ਵੀ ਉਹ ਬੰਦੇ ਬਣ ਕੇ ਕੰਮ ਕਰਨਗੇ, ਕਿਉਂਕਿ ਸਮਾਜ 'ਚ ਕੰਮ ਕਰਨ ਵਾਸਤੇ, ਦੁਨੀਆ ਚਲਾਉਣ ਵਾਸਤੇ ਬਹੁਤ ਧੰਦੇ ਹੈਗੇ, ਬਹੁਤ ਕੰਮ ਹੈਗੇ ਆ ਔਰ ਇਸ ਤਰ੍ਹਾਂ ਘਿਨਾਉਣਾ ਧੰਦਾ ਨਹੀਂ ਕਰਨਾ ਚਾਹੀਦਾ ਜਿੰਨਾ ਘਰਾਂ ਦੇ ਘਰ ਤਬਾਹ ਹੋ ਰਹੇ ਨੇ। ਤੇ ਸਾਡੀ ਇਹਨਾਂ ਵਾਸਤੇ ਕੋਈ ਹਮਦਰਦੀ ਨਹੀਂ ਹੈ, ਕਿਉਂਕਿ ਇਹ ਜਾਣ ਬੁੱਝ ਕੇ ਲੋਕਾਂ ਨੂੰ ਇੱਕ ਗਲਤ ਰਾਹ ਤੇ ਪਾ ਰਹੇ ਨੇ, ਲੋਕਾਂ ਦੀ ਸਿਹਤ ਖਰਾਬ ਕਰ ਰਹੇ ਨੇ, ਸਮਾਜਿਕ ਤਾਣੇ ਬਾਣੇ ਦਾ ਖਰਾਬ ਖਰਾਬ ਕਰ ਰਹੇ ਨੇ। ਲੇਕਿਨ ਜਿਹੜੇ ਬੱਚੇ ਸਾਡੇ ਵਿਚਾਰੇ ਨਸ਼ਾ ਕਰਨ 'ਚ ਮਜਬੂਰ ਹੋ ਜਾਂਦੇ ਨੇ, ਸਾਡੀ ਉਹਨਾਂ ਨਾਲ ਪੂਰੀ ਹਮਦਰਦੀ ਹੈ ਔਰ ਸਾਡੀ ਵੀ ਕੋਸ਼ਿਸ਼ ਹੈ, ਸਾਡੇ ਵਲੰਟੀਅਰਸ ਦੀ ਕੋਸ਼ਿਸ਼ ਹੈ, ਪ੍ਰਸ਼ਾਸਨ ਦੀ ਕੋਸ਼ਿਸ਼ ਹੈ ਅਸੀਂ ਮਾਪਿਆਂ ਨੂੰ ਵੀ ਗੱਲ ਕਰਦੇ ਆ ਕਿ ਇਸ ਗੱਲ ਨੂੰ ਲੁਕਾਓ ਨਾ। ਜੇ ਤੁਹਾਡਾ ਬੱਚਾ ਨਸ਼ਾ ਕਰਦਾ ਹੈ ਤੇ ਉਹਨੂੰ ਅਸੀਂ ਹਸਪਤਾਲ ਜਾ ਕੇ ਦਾਖਲ ਕਰਾਈਏ, ਉਹਨੂੰ ਅਸੀਂ ਰੀਹੈਬਿਲਿਟੇਟ ਕਰੀਏ, ਨਸ਼ਾ ਛੁਡਾਈਏ ਉਹਦਾ। ਸੋ ਉਹ ਵੀ ਬਹੁਤ ਹੱਦ ਤੱਕ ਸਾਨੂੰ ਕਾਮਯਾਬੀ ਮਿਲ ਰਹੀ ਹੈ ਔਰ ਅਸੀਂ ਮੈਨੂੰ ਲੱਗ ਰਿਹਾ ਕਿ ਠੀਕ ਰਾਹ ਤੇ ਚੱਲ ਰਹੇ ਹਾਂ ਤੇ ਕੁਝ ਮਹੀਨਿਆਂ ਅੰਦਰ ਸਿਚੁਏਸ਼ਨ ਹੋਰ ਇੰਪਰੂਵ ਕਰ ਜਾਏਗੀ।
ਹਾਂਜੀ ਏਸੀਪੀ ਸਾਹਿਬ, ਕੀ ਕਹਿਣਾ ਚਾਹੋਗੇ ਤੁਸੀਂ? ਨਸ਼ੇ ਨੂੰ ਕਾਫੀ ਹੱਦ ਤੱਕ ਹਲਕਾ ਦੱਖਣੀ ਦੇ ਵਿੱਚ ਕਾਬੂ ਕਰ ਚੁੱਕੇ ਹੋ ਤੇ ਕੁਝ ਲੋਕ ਘਰ ਛੱਡ ਕੇ ਵੀ ਚਲੇ ਗਏ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਿਵੇਂ ਤੁਸੀਂ ਆਪ ਹੀ ਕਹਿ ਰਹੇ ਹੋ ਕਿ ਕੁਝ ਲੋਕ ਘਰ ਛੱਡ ਕੇ ਚਲੇ ਗਏ ਨੇ। ਪੁਲਿਸ ਦਾ ਡੰਡਾ ਉਹਨਾਂ ਲੋਕਾਂ ਵਾਸਤੇ ਬਹੁਤ ਤੇਜ਼ ਹੈ ਜਿਹੜੇ ਗਲਤ ਕੰਮ ਕਰਦੇ ਆ, ਜਿਹੜੇ ਨਸ਼ਾ ਵੇਚਦੇ ਨੇ। ਜਿਹੜੇ ਲੋਕ ਕਾਨੂੰਨ ਦੇ ਆਧਾਰ ਤੇ ਲ- ਰਹਿੰਦੇ ਨੇ, ਉਹਨਾਂ ਵਾਸਤੇ ਅਸੀਂ ਬਹੁਤ ਨਤ- ਨਤਮਸਤਕ ਹਾਂ, ਜਿਹੜੇ ਕਾਨੂੰਨ ਦੀ ਪਾਲਣਾ ਕਰਦੇ ਨੇ, ਤਾਂ ਰੂਲ ਆਫ ਲਾ ਹਮੇਸ਼ਾ ਮੇਨਟੇਨ ਰਹੇਗਾ। ਮੈਂ ਤੁਹਾਡੇ ਮਾਧਿਅਮ ਤੋਂ ਲੋਕਾਂ ਨੂੰ ਇਹ ਅਪੀਲ ਕਰਦਾ ਕਿ ਜਿਹੜਾ ਸ- ਪੰਜਾਬ ਸਰਕਾਰ ਨੇ ਯੁੱਧ ਨਸ਼ੇ ਵਿਰੁੱਧ ਸ਼ੁਰੂ ਕੀਤਾ ਹੈ ਜਾਂ ਜਿਹੜੇ ਆਪਰੇਸ਼ਨ ਪ੍ਰਹਾਰ ਦਾ ਸੈਕੰਡ ਫੇਜ਼ ਸ਼ੁਰੂ ਹੋਇਆ ਹੈ ਮਾਨਯੋਗ ਡੀਜੀਪੀ ਸਾਹਿਬ ਦੇ ਨਾਲ, ਮੇਰਾ ਇਹੀ ਮੰਨਣਾ ਹੈ ਕਿ ਇੱਕ ਅਸੀਂ ਵੱਧ ਚੜ੍ਹ ਕੇ ਇਸ ਆਪਰੇਸ਼ਨ ਦੇ ਵਿੱਚ ਹਿੱਸਾ ਲਈਏ, ਲੋਕ ਪੁਲਿਸ ਅ, ਸਾਥ ਦੇਣ। ਪਬਲਿਕ ਹਮੇਸ਼ਾ ਜਿਹੜੀ ਪਬਲਿਕ ਦੀ ਵਰਸ਼ਨ ਹੁੰਦੀ ਹੈ, ਉਹਦੇ ਨਾਲ ਹੀ ਸਾਰਾ ਸਿਸਟਮ ਸੈਟਲ ਹੁੰਦਾ। ਅਸੀਂ ਪਬਲਿਕ ਦੇ ਵਰਸ਼ਨ ਨੂੰ ਨਾਲ ਲੈ ਕੇ, ਲੋਕਾਂ ਨੂੰ ਨਾਲ ਲੈ ਕੇ, ਪ੍ਰਸ਼ਾਸਨ ਨੂੰ ਨਾਲ ਲੈ ਕੇ ਇਕੱਠੇ ਚੱਲੀਏ, ਜਿਹਦੇ ਨਾਲ ਕਿ ਇਸ ਇਲਾਕੇ ਦੇ ਵਿੱਚ ਨਸ਼ਾ ਖਤਮ ਹੋਵੇ। ਔਰ ਮੈਂ ਉਮੀਦ ਕਰਦਾ ਲੋਕਾਂ ਵੱਲੋਂ ਕਿ ਹਮੇਸ਼ਾ ਜਿਹੜੀ ਪੰਜਾਬ ਸਰਕਾਰ ਨੇ ਇੱਕ ਨਵੀਂ ਮੁਹਿੰਮ ਸ਼ੁਰੂ ਕੀਤੀ ਹੈ, ਇਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਗੇ ਤੇ ਤਾਂ ਕਿ ਅਸੀਂ ਨਸ਼ੇ ਨੂੰ ਖਤਮ ਕਰ ਸਕੀਏ।